Preview.
Ravel Singh ji ਬਾਹਰ ਦੇ ਮੁਲਕ ਦੇ ਵਿੱਚ ਪੱਕੇ ਹੋ ਜਾਣ, ਉਹਨਾਂ ਦੇ ਨਾਮ ਤੋਂ ਮਾਇਆ ਆਈ ਹੈ। ਸਤਿਗੁਰ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਕਰਨੀਆਂ। ਸਾਡੇ ਬੜੇ ਸਤਿਕਾਰਯੋਗ ਕੁਲਵਿੰਦਰ ਸਿੰਘ ਜੀ ਭਾਟੀਆ ਸਾਹਿਬ, ਪ੍ਰੈਸ ਰਿਪੋਰਟਰ, ਜਿਹੜੇ Chardikla Punjab News ਦੇ ਜਿਹੜੇ ਐਡੀਟਰ ਨੇ ਤੇ ਚੰਗੀਆਂ ਖਬਰਾਂ ਖੋਜ ਕੇ ਸੱਚੀਆਂ ਤੇ ਸੁੱਚੀਆਂ ਖਬਰਾਂ ਉਹ ਤੁਹਾਡੇ ਤੱਕ ਮੁਹੱਈਆ ਕਰਾਉਂਦੇ ਨੇ, ਉਹ ਸਾਡੀ ਕਵਰੇਜ ਕਰਨ ਵਾਸਤੇ ਪਹੁੰਚੇ ਨੇ। ਮੈਂ ਧੰਨਵਾਦ ਕਰਦਾ। ਪਾਤਸ਼ਾਹ ਚੜ੍ਹਦੀਆਂ ਕਲਾ ਕਰਨ, ਚੜ੍ਹਦੀ ਕਲਾ ਦੇ ਵਿੱਚ ਕਰਨ। ਗੁਲਜ਼ਾਰ ਸਿੰਘ ਦੀ ਤੰਦਰੁਸਤੀ ਵਾਸਤੇ ਮਾਇਆ ਆਈ ਹੈ। ਪਾਤਸ਼ਾਹ ਚੜ੍ਹਦੀਆਂ ਕਲਾ ਕਰਨੀਆਂ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਗੁਰੂ।
ਮੈਂ ਲਵਪ੍ਰੀਤ ਸਿੰਘ, ਪ੍ਰਧਾਨ ਡੱਲਾ ਮੋੜ ਗੁਰਦੁਆਰਾ ਸਾਹਿਬ, ਆਪ ਸਭ ਜੀ ਨੂੰ ਚੋਲਾ ਸਾਹਿਬ ਦੇ ਮੇਲੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਲੰਗਰ ਲੈ ਕੇ ਆਏ ਹਾਂ। ਪਰਮਾਤਮਾ ਹਰੇਕ ਦੀ ਮਨੋਕਾਮਨਾ ਪੂਰੀ ਕਰੇ, ਹਰੇਕ ਨੂੰ ਦਰਸ਼ਨ ਦਿਦਾਰੇ ਪਰਮਾਤਮਾ ਕਰਾਵੇ ਹਰੇਕ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਚੋਲਾ ਸਾਹਿਬ ਦਾ ਮੇਲਾ ਹਰ ਸਾਲ ਅਸੀਂ ਇਦਾਂ ਹੀ ਧੂਮ-ਧਾਮ ਨਾਲ ਮਨਾਉਂਦੇ ਹਾਂ ਤੇ ਸੰਗਤਾਂ ਦੀ ਸੇਵਾ ਹਰ ਸਾਲ ਅਸੀਂ ਇਸ ਤਰ੍ਹਾਂ ਹੀ ਕਰਦੇ ਹਾਂ। ਸਾਡੇ ਲੰਬੜਦਾਰ ਪਰਿਵਾਰ ਵੱਲੋਂ, ਕਾਦੀਆਂ ਵੱਲੋਂ ਇਹ ਮੇ- ਪੂੜੀਆਂ ਚਣਿਆਂ ਦਾ ਲੰਗਰ ਜੋ ਅੱਜ ਲਗਾਇਆ ਗਿਆ ਹੈ, ਹਰ ਸਾਲ ਇਦਾਂ ਵੱਧ ਚੜ੍ਹ ਕੇ ਜੋ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਤੇ ਸਾਡੀਆਂ ਮਨੋਕਾਮਨਾ ਪੂਰੀਆਂ। ਤੇ ਸੋ ਇਹ ਅ, ਚੋਲਾ ਸਾਹਿਬ ਦੇ ਮੇਲੇ ਦਾ ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਹ ਜੋ ਚੋਲਾ ਸਾਹਿਬ ਦਾ ਮੇਲਾ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬੜੀ ਅ, ਸ਼ਰਧਾ ਨਾਲ ਧੂਮਧਾਮ ਨਾਲ ਸੰਗਤ ਮਨਾਉਂਦੀ ਹੈ ਜੀ। ਸਾਡੇ ਪਿੰਡ ਖਾਰੇ ਦੇ ਆ ਡੇਰੇ ਦੇ ਵੀਰਾਂ ਭਰਾਵਾਂ ਦੇ ਸੰਯੋਗ ਨਾਲ ਅਸੀਂ ਲੰਗਰ ਆਪਣਾ ਅ, ਵਰਤਾ ਰਹੇ ਹਾਂ। ਸੰਗਤ ਬੜੀ ਸ਼ਰਧਾ ਨਾਲ ਛਕ ਰਹੀ ਹੈ। ਬਾਕੀ ਸਾਰੀ ਸੰਗਤ ਦਾ ਬਹੁਤ ਧੰਨਵਾਦ ਹੈ ਜੀ ਤੇ ਪ੍ਰਮਾਤਮਾ ਸਭ ਦਾ ਹੀ ਮਨੋਕਾਮਨਾ ਪੂਰੀਆਂ ਕਰੇ, ਚੜ੍ਹਦੀ ਕਲਾ ਰੱਖੇ ਪਰਿਵਾਰ ਤੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਲਾ ਸਾਹਿਬ ਦੇ ਮੇਲੇ ਤੇ ਹਰ ਸਾਲ ਦੀ ਤਰ੍ਹਾਂ ਲੰਗਰ ਲਾਏ ਜਾ ਰਹੇ ਜੀ, ਤੇ ਇਹ- ਇਹਨਾਂ ਦੇ ਮੇਲੇ ਤੇ ਜਾ ਰਹੀ ਸੰਗਤਾਂ ਨੂੰ ਲੱਖ ਲੱਖ ਵਧਾਈ ਤੇ ਮਹਾਰਾਜ ਇਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੁਬਈ ਤੋਂ ਆਇਆ ਖਾਸ ਚੋਲਾ ਸਾਹਿਬ ਦੇ ਦਰਸ਼ਨ ਕਰਨ ਲਈ, ਸੇਵਾ ਕਰਨ ਦੇ ਲਈ। ਬਹੁਤ ਸੰਗਤ ਆਈ ਹੈ ਦੂਰੋਂ ਚੱਲ ਕੇ ਬਾਬਾ ਜੀ ਦਾ ਦਰਸ਼ਨ ਕਰਨ ਦੇ ਲਈ ਚੋਲਾ ਸਾਹਿਬ ਦਾ। ਮੈਂ ਬਹੁਤ ਬਹੁਤ ਸੰਗਤ ਦਾ ਧੰਨਵਾਦ ਆ।
ਅੱਜ ਕੀ ਲਾਇਆ ਜੀ?
ਅੱਜ ਪਾਣੀ ਦਾ, ਜਲ ਦਾ ਲੰਗਰ ਲਾਇਆ ਜੀ, ਪਾ- ਪਾਣੀ ਜਲ ਛਕਾ ਰਹੇ ਆ, ਲੱਡੂਆਂ ਦਾ ਪ੍ਰਸ਼ਾਦ ਆ ਜੀ। ਉਹ ਬਹੁਤ ਬਹੁਤ ਧੰਨਵਾਦ ਚਾ ਸਾਰੀ ਸੰਗਤ ਦਾ ਜੀ। ਆਹ ਚੜ੍ਹਦੇ ਪੰਜਾਬ ਤੇ ਅਹ ਚੜ੍ਹਦੇ ਪੰਜਾਬ ਦਾ ਜਿਹੜੇ ਕਿ ਲਾਈਵ ਟੈਲੀਕਾਸਟ ਕਰ ਰਹੇ ਨੇ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।